ਸੁਪਾਰੀ Sukh Ratia ਤੇ ਗੁਰਪ੍ਰੀਤ ਸਿੰਘ ਨੂੰ ਜਿਹੜੀ ਆ ਦਿੱਤੀ ਜਾਂਦੀ ਹੈ 5 ਲੱਖ ਰੁਪਏ ਦੀ ਕਿ ਭਾਈ ਤੂੰ ਇੱਕ ਲੜਕੀ ਦਾ ਕਤਲ ਕਰਨਾ ਆ। ਲੜਕੀ ਜਿਹੜੀ ਆ ਉਹ ਸੜਕ ਤੋਂ ਆ ਰਹੀ ਹੁੰਦੀ ਆ, ਜਦ ਉਹ ਆ ਰਹੀ ਹੁੰਦੀ ਆ ਤਾਂ ਉਸ ਤੇ ਚਾਕੂ ਹੁੰਦਾ ਹੈ, ਤਾਂ ਚਾਕੂ ਦੇ ਨਾਲ ਉਸ ਦਾ ਗਲਾ ਜਿਹੜਾ ਆ ਕੱਟ ਦਿੱਤਾ ਜਾਂਦਾ ਆ। ਹੁਣ ਮੈਨੂੰ ਦੱਸਿਓ ਕਿ ਕਿੰਨੀਆਂ ਮਾਵਾਂ ਚਾਹਣਗੀਆਂ ਕਿ ਸਾਡਾ ਮੁੰਡਾ Sukh Ratia ਬਣੇ? ਰੀਲਾਂ ਦੇਖ ਕੇ ਤਾਂ ਹੋ ਸਕਦਾ ਕਿ ਇਹਦੇ ਵਰਗਾ ਬਣਨਾ ਚਾਹੁੰਦੇ ਹੋਣ, ਇਹਦੀ ਦਿੱਖ ਦੇ ਅਕੋਰਡਿੰਗ ਬਣਨਾ ਚਾਹੁੰਦੇ ਹੋਣ। ਸਾਡੇ ਲੋਕਾਂ ਦਾ ਆਮ ਆ ਨਾ, ਭੇਡ ਚਾਲ ਚੱਲਦੀ ਹੈ ਨਾ ਕਿ ਇੱਕ ਨੇ ਸ਼ੁਰੂਆਤ ਕੀਤੀ, ਫਿਰ ਉਸ ਤੋਂ ਬਾਅਦ ਟੈਟੂ ਵੀ ਬੜਿਆਂ ਨੇ ਬਣਾਏ ਹੋਣਗੇ। ਪਰ ਕੀ ਹੁਣ ਜਿਨ੍ਹਾਂ ਦੇ ਜਵਾਕ ਪ੍ਰਭਾਵਿਤ ਨੇ ਉਹ ਮਾਪੇ ਜ਼ਰੂਰ ਦੱਸਣ ਕਿ ਤੁਹਾਡਾ ਜਵਾਕ ਐਸਾ ਬਣਨਾ ਚਾਹੁੰਦਾ? ਕਿਸੇ ਵਿਦਿਅਕ ਅਦਾਰੇ ਦੇ ਵਿੱਚ ਬੁਲਾਉਣੇ ਹੋ, ਕਿਸੇ ਟੂਰਨਾਮੈਂਟ ਤੇ ਬੁਲਾਉਣੇ ਹੋ, ਲੋਕ ਉਹਦੇ ਤੋਂ ਪ੍ਰਭਾਵਿਤ ਹੁੰਦੇ ਨੇ, ਸ਼ਾਇਦ ਲੋਕ ਉਹਦੇ ਵਰਗਾ ਬਣਨਾ ਚਾਹੁੰਦੇ ਨੇ। ਹੁਣ ਕੀ ਲੋਕ ਇਹਦੇ ਵਰਗਾ ਬਣਨਾ ਚਾਹੁਣਗੇ? ਤਾਂ ਫਿਰ ਇੱਥੇ ਸਾਡੀ ਸੁਸਾਇਟੀ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਕਿ ਅਸੀਂ ਜਿਹਨੂੰ ਬੁਲਾ ਰਹੇ ਹਾਂ, ਜਿਹਤੋਂ ਰੀਬਨ ਕਟਵਾ ਰਹੇ ਹਾਂ, ਜਿਹਨੂੰ ਮੁੱਖ ਮਹਿਮਾਨ ਦੇ ਤੌਰ ਤੇ ਅਸੀਂ ਬੁਲਾ ਰਹੇ ਹਾਂ, ਉਹਦੀ ਪੰਜਾਬ ਨੂੰ ਦੇਣ ਕੀ ਹੈ? ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕਿਸ ਤਰ੍ਹਾਂ ਦੇ ਨਾਲ ਕਤਲ ਦੇ ਨਾਲ ਜੁੜਿਆ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਕਾਤਲ ਬਣ ਗਿਆ। ਪਿਛਲੀਆਂ ਜੇਕਰ ਸ਼ਾਇਦ ਤੁਸੀਂ ਇਹਦੀਆਂ ਕੁਛ ਕੁ ਵਿਵਾਦਿਤ ਜਿਹੜੀਆਂ ਵੀਡੀਓ ਉਹਨਾਂ ਤੇ ਝਾਤ ਮਾਰੋਗੇ ਜਾਂ ਜਦ ਇਹਦਾ ਕੋਈ ਰੌਲਾ ਰੱਪਾ ਚੱਲਦਾ ਉਹਨਾਂ ਚੀਜ਼ਾਂ ਤੇ ਝਾਤ ਮਾਰੋਗੇ, ਤਾਂ ਉੱਥੋਂ ਕਿਤੇ ਨਾ ਕਿਤੇ ਇਹ ਚੀਜ਼ ਲੱਗਦਾ ਕਿ ਇਹਦੇ ਕਨੈਕਸ਼ਨ ਨਸ਼ੇ ਦੇ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਇੰਸਟਾ ਸਟਾਰ Sukh Ratia ਦੀ, ਜਿਸ ਨੇ ਇੱਕ ਕੁੜੀ ਦਾ ਕਤਲ ਕਰ ਦਿੱਤਾ ਹੈ। ਇਸ ਦੇ ਪਿੱਛੇ ਸੱਚਾਈ ਕੀ ਹੈ, ਜਾਣਦੇ ਹਾਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal. ਬਾਈ ਜੀ, ਸਤਿ ਸ਼੍ਰੀ ਅਕਾਲ। ਬਾਈ ਜੀ, ਕਿਵੇਂ ਦੇਖਦੇ ਹੋ ਮਾਡਲਿੰਗ ਦੇ ਸਫ਼ਰ ਤੋਂ ਲੈ ਕੇ Sukh Ratia ਦੇ ਕਤਲ ਦੇ ਸਫ਼ਰ ਤੱਕ ਦੀ ਸੱਚਾਈ ਕੀ ਹੈ?
ਸਭ ਤੋਂ ਪਹਿਲਾਂ ਤਾਂ ਮੈਨੂੰ, ਕਿਉਂਕਿ ਕਈਆਂ ਨੇ ਇਸ ਜਦੋਂ ਆਪਾਂ ਇਹ ਟਾਕ ਕਰਨੀ ਆ ਤਾਂ ਕਈਆਂ ਨੇ ਇਹ ਵੀ ਕਹਿਣਾ ਕਿ ਯਾਰ ਇਹ ਕਿਹੜਾ ਪੰਜਾਬ ਦਾ ਐਡਾ ਵੱਡਾ ਮੁੱਦਾ ਹੋ ਗਿਆ ਕਿ ਜਿਹਦੇ ਤੇ ਇਹ ਟਾਕ ਕੀਤੀ ਜਾਂ ਜਿਹਦੇ ਬਾਰੇ ਇਹ ਗੱਲਾਂ ਬਾਤਾਂ ਕੀਤੀਆਂ। ਪਰ ਨਹੀਂ, ਇਹ ਵੀ ਇੱਕ ਮਸਲਾ ਆ। ਮੁੱਦਾ ਕਿਉਂ ਆ? ਕਿਉਂਕਿ ਸਾਡੇ ਲੋਕ ਐਸੇ ਇਨਫਲੂਐਂਸਰ ਤੋਂ ਪ੍ਰਭਾਵਿਤ ਨੇ, ਸਾਡੀ ਜਵਾਨੀ ਜਿਹੜੀ ਐਸੇ ਲੋਕਾਂ ਤੋਂ ਪ੍ਰਭਾਵਿਤ ਆ ਜਿਹੜੇ ਪਰ ਕਿਉਂਕਿ ਕਲਾਕਾਰ ਜੋ ਹੁੰਦਾ, ਕਲਾਕਾਰ ਦੀਆਂ ਦੋ ਜ਼ਿੰਦਗੀਆਂ ਹੁੰਦੀਆਂ ਨੇ, ਇੱਕ ਪਰਦੇ ਦੇ ਅੱਗੇ ਦੀ ਜ਼ਿੰਦਗੀ ਹੁੰਦੀ ਹੈ, ਇੱਕ ਪਰਦੇ ਦੇ ਪਿੱਛੇ ਦੀ ਜ਼ਿੰਦਗੀ ਹੁੰਦੀ ਆ। ਤੇ ਸ਼ਾਇਦ ਅਸੀਂ ਕਲਾਕਾਰ ਦੀ ਸਿਰਫ ਪਰਦੇ ਦੇ ਅੱਗੇ ਦੀ ਜ਼ਿੰਦਗੀ ਦੇਖਦੇ ਹਾਂ। ਵੈਸਾ ਹੀ ਇਹ ਨੌਜਵਾਨ ਆ ਜਿਸ ਦੀ ਉਮਰ ਤਕਰੀਬਨ 24-25 ਸਾਲ ਦੇ ਨੇੜੇ ਤੇੜੇ, ਜਿਹਦੀ ਜੇਕਰ ਪੜ੍ਹਾਈ ਦੀ ਗੱਲ ਕਰੀਏ ਤਾਂ ਰਿਪੋਰਟਾਂ ਦੇ ਅਨੁਸਾਰ 12ਵੀਂ ਇਹਨੇ ਕੀਤੀ ਹੋਈ ਆ, ਤੇ ਮਾਡਲਿੰਗ ਦਾ ਸ਼ੌਂਕ ਸੀ ਤੇ ਆਪਣੀ ਅਲੱਗ ਦਿੱਖ ਕਰਕੇ ਇਹ ਆਕਰਸ਼ਿਤ ਕਰਦਾ ਸੀ ਲੋਕਾਂ ਨੂੰ। ਜਿਵੇਂ ਤੁਸੀਂ ਦੇਖਿਆ ਇਹਦੀਆਂ ਤਸਵੀਰਾਂ ਜਿਹੜੀਆਂ ਨੇ ਉਹਦੇ ਤੇ ਟੈਟੂ ਵਗੈਰਾ ਬੜੇ ਇਹਦੇ ਪੂਰੀ ਬਾਡੀ ਤੇ ਪੂਰੇ ਸਰੀਰ ਤੇ ਬਣੇ ਹੋਏ ਨੇ। ਪਿਛਲੇ ਸਮਿਆਂ ਦੇ ਵਿੱਚ ਇਹ ਚਰਚਾ ਦੇ ਵਿੱਚ ਵੀ ਰਿਹਾ, ਹਾਲਾਂਕਿ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ, ਪਰ ਪਿਛਲੇ ਸਮਿਆਂ ਦੇ ਵਿੱਚ ਸੁਰਖੀਆਂ ਦੇ ਵਿੱਚ ਵੀ ਬਣਿਆ। ਹਾਲਾਂਕਿ ਉਹ ਗੱਲ ਤੇ ਆਪਾਂ ਨਹੀਂ ਜਾਵਾਂਗੇ ਕਿਉਂ ਬਣਿਆ, ਅਗਲੇ ਦਾ ਕੋਈ ਨਿੱਜੀ ਜ਼ਿੰਦਗੀ ਆ ਉਹਦੇ ਵਿੱਚ ਕੋਈ ਇਹਦਾ ਗੱਲਬਾਤ ਜਿਹੜੀ ਹੁੰਦੀ, ਉਸ ਤੋਂ ਬਾਅਦ ਕੈਸੀ ਸ਼ਬਦਾਵਲੀ ਇਹਦੇ ਵੱਲੋਂ ਵਰਤੀ ਜਾਂਦੀ ਹੈ, ਕੈਸੇ ਕੁਝ ਇਲਜ਼ਾਮ ਇਹਦੇ ਇੱਕ ਕੁੜੀ ਵੱਲੋਂ ਇਹ 'ਤੇ ਲਾਏ ਜਾਂਦੇ, ਬੜਾ ਕੁਝ ਉਹ ਜਿਹੜਾ ਚੱਲਦਾ ਹੈ। ਹੁਣ ਮੇਨ ਮਸਲੇ ਦੀ ਗੱਲ ਹੁੰਦੀ ਕਿ ਆਖਿਰ ਕਿਵੇਂ ਸੋਸ਼ਲ ਮੀਡੀਆ ਤੇ ਰੀਲਾਂ ਪਾਉਂਦਾ ਪਾਉਂਦਾ ਆਖਿਰ ਕਿਵੇਂ ਇੱਕ ਕਾਤਲ ਬਣਿਆ। ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਉਸ ਜਵਾਨੀ ਨੂੰ ਇਹ ਦੱਸਣਾ ਚਾਹਣਾ ਕਿ ਰੀਲ ਤੇ ਰੀਅਲ ਇਹਨਾਂ ਦੇ ਵਿੱਚ ਫਰਕ ਹੁੰਦਾ ਆ। ਇੱਕ ਰੀਲ ਹੁੰਦੀ ਆ, ਇੱਕ ਰੀਅਲ ਹੁੰਦਾ ਆ। ਰੀਲਾਂ ਉਹ ਨੇ ਜੋ ਇਹ ਦਿਖਾਈਆਂ ਜਾਂਦੀਆਂ ਨੇ, ਜੋ ਸਿਰਫ ਦਿਖਾਵੇ ਦੇ ਲਈ ਇੰਸਟਾਗ੍ਰਾਮ ਦੇ ਜ਼ਰੀਏ, Facebook ਦੇ ਜ਼ਰੀਏ, ਵੱਖੋ-ਵੱਖ ਸੋਸ਼ਲ ਪਲੇਟਫਾਰਮ ਤੇ, ਤੇ ਰੀਅਲ ਜ਼ਿੰਦਗੀ ਉਹ ਹੁੰਦੀ ਆ ਜਿਹੜੀ ਹੁਣ ਇਸ ਨੌਜਵਾਨ ਦੇ ਨਾਲ ਭੁਗਤ ਰਿਹਾ ਹੈ, ਇਹ ਆਪਣੀ ਕੀਤੀ ਜੋ ਭੁਗਤ ਰਿਹਾ ਆ। ਪਤਾ ਇਹ ਲੱਗਦਾ ਕਿ ਇਹ ਇਕੱਲਾ ਨਹੀਂ, ਇਹਦੇ ਨਾਲ ਇੱਕ ਇਹਦੇ ਮਾਮੇ ਦਾ ਬੇਟਾ ਦੱਸ ਰਹੇ ਨੇ ਗੁਰਪ੍ਰੀਤ ਸਿੰਘ ਹੈ, ਤੇ ਉਹਦੇ ਨਾਲ ਹੀ ਤਿੰਨ ਲੋਕ ਹੋਰ ਇਨਵੋਲਵ ਨੇ ਇਸ ਚੀਜ਼ ਦੇ ਵਿੱਚ, ਜਿਹਦੇ ਵਿੱਚ ਇੱਕ ਕਿਸ਼ੋਰ ਸਿੰਘ ਨਾਮੀ ਆ ਤੇ ਦੋ ਲੜਕੀਆਂ ਹੋਰ ਨੇ, ਜੋ ਇੱਕ ਗਾਜ਼ੀਆਬਾਦ ਤੋਂ ਤੇ ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆ। ਹੁਣ ਕਨੈਕਸ਼ਨ ਕਿਵੇਂ ਜੁੜਦੇ ਨੇ? 2022 ਦੇ ਵਿੱਚ ਇਹ ਮੁੰਡਾ ਜਿਹੜਾ ਆ ਆਪਣੇ ਮਾਮੇ ਦੇ ਬੇਟੇ ਦੇ ਨਾਲ ਮੁੰਬਈ ਜਾਂਦਾ ਹੈ। ਕਹਿੰਦੇ ਕਿ ਮਾਡਲਿੰਗ ਦਾ ਸ਼ੌਂਕ ਸੀ। ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਇੰਸਟਾਗ੍ਰਾਮ ਤੇ। ਮੁੰਬਈ ਦੇ ਵਿੱਚ ਜਾਂਦਾ ਆ, ਮਾਡਲਿੰਗ ਦਾ ਸ਼ੌਂਕ ਸੀ ਤੇ ਹੋ ਸਕਦਾ ਆਪਣੇ ਹੱਥ ਅਜਮਾਉਣ ਦੇ ਲਈ ਜਿਹੜਾ ਹੈਗਾ ਉਹ ਗਿਆ ਹੋਵੇ। ਉੱਥੇ ਜਾ ਕੇ ਉੱਥੇ ਇਹਦੀ ਦੋਸਤੀ ਇੱਕ ਸੈਲੂਨ ਚਲਾਉਂਦੀ ਸੀ ਕੁੜੀ ਗਾਜ਼ੀਆਬਾਦ ਦੀ, ਸ਼ਾਇਦ ਅਲੀਸ਼ਾ ਨਾਮ ਸੀ ਮੇਬੀ ਉਹਦਾ, ਉਹਦੇ ਨਾਲ ਇਹਦੀ ਦੋਸਤੀ ਜਿਹੜੀ ਹੈਗੀ ਆ ਉਹ ਹੁੰਦੀ ਆ। ਚਲੋ ਉਹ ਸਭ ਕੁਝ ਚੱਲਦਾ ਆ, ਕਿਉਂਕਿ ਰਿਪੋਰਟਾਂ ਕਈ ਇਹ ਵੀ ਕਹਿੰਦੀਆਂ ਨੇ, ਕਿਉਂਕਿ ਜਦੋਂ ਤੁਸੀਂ ਵੱਡੇ ਸ਼ਹਿਰ ਦੇ ਵਿੱਚ ਪਿੰਡ ਤੋਂ ਉੱਠ ਕੇ ਕਿਸੇ ਵੀ ਸ਼ਹਿਰ ਦੇ ਵਿੱਚ ਜਾਂਦੇ ਹੋ, ਸੁਭਾਵਿਕ ਤੌਰ ਤੇ ਉਹਦਾ ਜਿਹੜਾ ਲਿਵਿੰਗ ਸਟੈਂਡਰਡ ਆ ਉਹਦੇ ਅਕੋਰਡਿੰਗ ਉਹਦੇ 'ਚ ਢਲਣ ਦੇ ਲਈ ਵੈਸਾ ਹੋਣਾ ਪੈਂਦਾ। ਤੇ ਫਿਰ ਕਿਉਂਕਿ ਇਹ ਹੈ ਨਾ ਕਿ ਕਈ ਕਲਾਕਾਰ ਇਹ ਵੀ ਕਹਿੰਦੇ ਨੇ ਕਿ ਕਲਾਕਾਰਾਂ ਦੀ ਜਿਹੜੀ ਜ਼ਿੰਦਗੀ ਹੁੰਦੀ ਆ ਉਹ ਪਰਦੇ ਦੇ ਅੱਗੇ ਦੀ ਕੁਝ ਹੋਰ ਆ, ਪਰਦੇ ਦੇ ਪਿੱਛੇ ਦੀ ਕੁਝ ਹੋਰ ਆ। ਪਰਦੇ ਦੇ ਅੱਗੇ ਭਾਵ ਦਿਖਾਵਾ ਜਿਹੜਾ ਉਹ ਬਹੁਤ ਆ। ਤਾਂ ਹੋ ਸਕਦਾ ਕਿ ਜਿਵੇਂ ਰਿਪੋਰਟਾਂ ਦੱਸਦੀਆਂ ਨੇ ਕਿ ਉੱਥੇ ਪੈਸਿਆਂ ਦੀ ਜ਼ਰੂਰਤ ਜਦ ਪਈ ਤਾਂ ਉਸ ਤੋਂ ਬਾਅਦ ਐਸਾ ਰਾਹ ਅਖਤਿਆਰ ਕੀਤਾ ਗਿਆ। ਹੁਣ ਸਾਜ਼ਿਸ਼ ਕਿਵੇਂ ਘੜੀ ਜਾਂਦੀ ਆ? ਜਿਹੜੀ ਲੜਕੀ ਗਾਜ਼ੀਆਬਾਦ ਦੀ ਹੈ, ਜੋ ਸੈਲੂਨ ਜਿਹੜੀ ਹੈਗੀ ਆ ਉਹ ਚਲਾਉਂਦੀ ਆ, ਉਸ ਦੇ ਵੱਲੋਂ ਸੁਪਾਰੀ Sukh Ratia ਤੇ ਗੁਰਪ੍ਰੀਤ ਸਿੰਘ ਨੂੰ ਜਿਹੜੀ ਆ ਦਿੱਤੀ ਜਾਂਦੀ ਆ 5 ਲੱਖ ਰੁਪਏ ਦੀ ਕਿ ਭਾਈ ਤੂੰ ਇੱਕ ਲੜਕੀ ਦਾ ਕਤਲ ਕਰਨਾ ਆ। ਉਹ ਲੜਕੀ ਅਲਵੀਨਾ ਆ, ਅਲਵੀਨਾ ਕਿਸ਼ੋਰ ਸਿੰਘ, ਜਿਹੜਾ ਮੈਂ ਕਿਸ਼ੋਰ ਸਿੰਘ ਦੀ ਗੱਲ ਕਰੀ ਆ ਉਹਦੀ ਧਰਮ ਪਤਨੀ। ਭਾਵ ਕਿਸ਼ੋਰ ਸਿੰਘ ਦੇ ਵੱਲੋਂ ਰਾਬਤਾ ਜਿਹੜਾ ਆ ਇਸ ਗਾਜ਼ੀਆਬਾਦ ਵਾਲੀ ਲੜਕੀ ਦੇ ਨਾਲ, ਜੋ ਦਿੱਲੀ ਦੇ ਵਿੱਚ ਆਪਣਾ ਇੱਕ ਸੈਲੂਨ ਚਲਾਉਂਦੀ ਆ, ਉਹਦੇ ਨਾਲ ਕੀਤਾ ਜਾਂਦਾ ਆ। ਉਸ ਦਾ ਵਾਕਫ ਇਹ Sukh Ratia ਸੀ, Sukh Ratia ਤੇ ਗੁਰਪ੍ਰੀਤ ਸਿੰਘ। ਤਾਂ ਇਹਨਾਂ ਦੇ ਨਾਲ ਇਹ ਕੜੀ ਫਿਰ ਜੁੜਦੀ ਆ। ਇਹਨਾਂ ਨੂੰ ਕਿਹਾ ਜਾਂਦਾ ਕਿਸੇ ਤਰ੍ਹਾਂ ਦੇ ਹੋਰ ਹੋ ਸਕਦਾ ਲਾਲਚ ਕੋਈ ਕਈ ਦਿੱਤੇ ਗਏ ਹੋਣ, ਪਰ ਇਹ ਵੀ ਦੱਸਿਆ ਜਾਂਦਾ ਕਿ ਇਸ ਸਭ ਦੇ ਵਿੱਚ ਇੱਕ ਲੜਕੀ ਹੋਰ ਆਉਂਦੀ ਆ, ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਰਹਿਣ ਵਾਲੀ, ਜਿਸ ਦਾ ਨਾਮ ਡਿੰਪਲ ਹੈ, ਉਹ ਵੀ ਉੱਥੇ ਹੀ ਰਹਿੰਦੀ ਹੈ।
ਹੁਣ ਇਹ ਕਿਸ਼ੋਰ ਸਿੰਘ ਤੇ ਅਲਵੀਨਾ ਕੀ ਕਰਦੇ ਨੇ? ਕਿਸ਼ੋਰ ਸਿੰਘ ਤੇ ਅਲਵੀਨਾ ਜੋ ਹੁੰਦੇ ਨੇ, ਉਹ ਆਪਣਾ ਮੈਡੀਕਲ ਸਟੋਰ ਜਿਹੜੇ ਆ ਉਹ ਚਲਾਉਂਦੇ ਨੇ। ਪਿਛਲੇ ਤਕਰੀਬਨ 4 ਸਾਲਾਂ ਤੋਂ ਉਹ ਰਹਿ ਰਹੇ ਸੀ ਅਲਵੀਨਾ ਤੇ ਕਿਸ਼ੋਰ ਸਿੰਘ ਜਿਹੜੇ ਨੇ। ਤਾਂ ਉਹ ਕਿਸੇ ਗੱਲੋਂ ਜ਼ਿੰਦਗੀ ਵਿਆਹੁਤਾ ਜ਼ਿੰਦਗੀ ਚੰਗੀ ਨਹੀਂ ਚੱਲ ਰਹੀ ਸੀ, ਜਿਸ ਦੇ ਕਾਰਨ ਉਹਦੇ ਵੱਲੋਂ ਇਹ ਸੁਪਾਰੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ ਤੇ ਚੁਣਿਆ ਜਾਂਦਾ ਆ ਇਹਨਾਂ ਇਸ ਸੋਸ਼ਲ ਮੀਡੀਆ ਸਟਾਰ ਨੂੰ, Sukh Ratia ਨੂੰ, ਜਿਹਦਾ ਨਾਮ ਸ਼ਾਇਦ ਸੁਖਪ੍ਰੀਤ ਹੈ। ਇਹਦੇ ਮਾਮੇ ਦੇ ਮੁੰਡੇ ਦਾ ਨਾਮ ਗੁਰਪ੍ਰੀਤ ਆ। ਫਿਰ ਇਹਨਾਂ ਨੂੰ ਉਹਨਾਂ ਦੇ ਵੱਲੋਂ ਚੁਣਿਆ ਜਾਂਦਾ ਹੈ ਕਿ ਭਾਈ 5 ਲੱਖ ਦੀ ਫਿਰੌਤੀ ਜਿਹੜੀ ਆ ਉਹ ਦਿੱਤੀ ਜਾਂਦੀ ਹੈ। ਫਿਰ ਹੁੰਦਾ ਕੀ ਹੈ? ਫਿਰ ਇਹਨਾਂ ਦੇ ਵੱਲੋਂ ਰੇਕੀ ਸ਼ੁਰੂ ਹੁੰਦੀ ਆ। ਕਤਲ ਕਰਨਾ ਆ ਤਾਂ ਉਸ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਰੇਕੀ ਸ਼ੁਰੂ ਹੁੰਦੀ ਹੈ, ਜਿਹਦੇ ਵਿੱਚ ਗੁਰਪ੍ਰੀਤ ਸਿੰਘ ਤੇ ਸੁਖਪ੍ਰੀਤ ਸਿੰਘ ਉਸ ਲੜਕੀ ਦੀ ਜਿਹੜੀ ਹੈਗੀ ਆ ਉਹ ਰੇਕੀ ਕਰਦੇ ਨੇ। ਜੋ CCTV ਦੀ ਫੁਟੇਜ ਆ, ਹਾਲਾਂਕਿ 18 ਮਈ ਦੱਸਿਆ ਜਾ ਰਿਹਾ, ਪਰ ਜੋ CCTV ਦੀ ਫੁਟੇਜ ਆ ਉਹਦੇ ਅਕੋਰਡਿੰਗ 19 ਮਈ ਦੀ ਸਵੇਰ ਤਕਰੀਬਨ 12:15 ਵਜੇ ਦਾ, 12 ਤੋਂ ਬਾਅਦ ਦਾ ਜਿਹੜਾ ਹੈਗਾ ਉਹ ਵਾਕਿਆ ਆ, ਸਵੇਰ ਦਾ ਵਾਕਿਆ, ਜਿਸ ਵੇਲੇ ਉਹ ਲੜਕੀ ਜਿਹੜੀ ਆ ਉਹ ਸੜਕ ਤੋਂ ਆ ਰਹੀ ਹੁੰਦੀ ਆ ਆਪਣੇ ਘਰ ਵੱਲ। ਜਦ ਉਹ ਆ ਰਹੀ ਹੁੰਦੀ ਆ ਤਾਂ ਉਸ ਤੇ ਚਾਕੂ ਹੁੰਦਾ ਹੈ, ਤਾਂ ਚਾਕੂ ਦੇ ਨਾਲ ਉਸ ਦਾ ਗਲਾ ਜਿਹੜਾ ਆ ਕੱਟ ਦਿੱਤਾ ਜਾਂਦਾ ਆ। ਇਸ ਚੀਜ਼ ਵੀ ਕਬੂਲੀ ਗਈ ਆ ਕਿ ਉਹ ਉਸ ਤੋਂ ਪਹਿਲਾਂ ਚਾਕੂ ਜਿਹੜਾ ਸੀ ਉਹ ਆਨਲਾਈਨ Sukh Ratia ਹੋਰਾਂ ਦੇ ਵੱਲੋਂ ਆਨਲਾਈਨ ਉਹ ਚਾਕੂ ਮੰਗਵਾਇਆ ਜਾਂਦਾ। ਭਾਵ ਸਭ ਕੁਝ ਪੂਰੀ ਪਲੈਨਿੰਗ ਦੇ ਤਹਿਤ ਹੋਇਆ। ਹਾਲਾਂਕਿ ਜੇਕਰ ਇਸ ਨੌਜਵਾਨ ਦੇ ਪਿਛੋਕੜ ਤੇ ਗੱਲ ਕਰਦੇ ਹਾਂ, ਉਹ ਝਾਤ ਮਾਰਦੇ ਹਾਂ ਕਿ ਕੈਸਾ ਪਿਛੋਕੜ ਰਿਹਾ। ਜੇਕਰ ਕ੍ਰਿਮੀਨਲ ਬੈਕਗ੍ਰਾਉਂਡ ਦੀ ਗੱਲ ਕਰਦੇ ਤਾਂ ਕਿਸੇ ਤਰ੍ਹਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਹਾਲਾਂਕਿ ਵਿਵਾਦਾਂ ਦੇ ਵਿੱਚ ਵਿਵਾਦਿਤ ਜ਼ਰੂਰ ਹੈ, ਹੋ ਸਕਦਾ ਉਸ ਕੇ ਚੱਕਰ ਦੇ ਵਿੱਚ ਕੋਰਟ ਕਚਹਿਰੀਆਂ ਦਾ ਥਾਣਿਆਂ ਤੱਕ ਜਾਣਾ ਪਿਆ ਹੋਵੇ, ਪਰ ਜੇ ਜੈਸਾ ਕ੍ਰਾਈਮ ਇਹਨਾਂ ਦੇ ਵੱਲੋਂ ਹੁਣ ਕੀਤਾ ਗਿਆ, ਐਸੀ ਕੋਈ ਕ੍ਰਿਮੀਨਲ ਹਾਲੇ ਤੱਕ ਕੋਈ ਵੀ ਡਾਟਾ ਕ੍ਰਿਮੀਨਲ ਜਿਹੜਾ ਹੈਗਾ ਉਹ ਨਹੀਂ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ? ਜਦੋਂ ਇਹਨਾਂ ਦੇ ਵੱਲੋਂ ਕਤਲ ਕੀਤਾ ਜਾਂਦਾ ਹੈ, ਕਤਲ ਕਰਨ ਤੋਂ ਬਾਅਦ ਇਹ ਜਿਹੜੇ ਨੇ ਉਹ ਭੱਜਦੇ ਨੇ। ਇਹਨਾਂ ਤੋਂ ਪਹਿਲਾਂ 3 ਜਣਿਆਂ ਨੂੰ ਚੁੱਕਿਆ ਜਾਂਦਾ ਆ, ਜਿਸ ਦੇ ਵਿੱਚ ਕਿਸ਼ੋਰ ਸਿੰਘ ਹੁੰਦੇ ਨੇ, ਜਿਸ ਦੇ ਵਿੱਚ ਜਿਹੜੀ ਕੁੜੀ ਡਿੰਪਲ ਹੁੰਦੀ ਹੈ ਤੇ ਜਿਸ ਦੇ ਵਿੱਚ ਜਿਹੜੀ ਅਲੀਸ਼ਾ ਨਾਮ ਦੀ ਕੁੜੀ, ਜਿਹੜੀ ਮੈਂ ਗਾਜ਼ੀਆਬਾਦ ਦੀ ਗੱਲ ਕਰੀਏ, ਅਲੀਸ਼ਾ ਨਾਮ ਦੀ ਉਹ ਕੁੜੀ, ਉਹਨਾਂ ਤਿੰਨਾਂ ਨੂੰ ਚੁੱਕਿਆ ਜਾਂਦਾ। ਉਹਨਾਂ ਤਿੰਨਾਂ ਤੋਂ ਜਦ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸ ਪੁੱਛਗਿੱਛ ਦੇ ਵਿੱਚ ਇਹ ਚੀਜ਼ ਦਾ ਖੁਲਾਸਾ ਹੁੰਦਾ ਕਿ ਭਾਈ ਸੁਪਾਰੀ ਦਿੱਤੀ ਗਈ ਸੀ। ਦਿੱਤੀ ਕਿਹਨਾਂ ਨੂੰ ਗਈ ਸੀ? ਸੁਪਾਰੀ ਦਿੱਤੀ ਜਾਂਦੀ ਹੈ Sukh Ratia ਤੇ ਗੁਰਪ੍ਰੀਤ ਸਿੰਘ ਹੋਰਾਂ ਨੂੰ। ਤਾਂ ਉਸ ਤੋਂ ਬਾਅਦ ਜਦੋਂ STF ਦੀ ਟੀਮ ਲੱਗਦੀ ਆ ਤਾਂ ਫਿਰ ਇਹ ਦੋਨੋਂ ਜਦੋਂ ਭੱਜਣ ਦੀ ਫਿਰਾਕ ਦੇ ਵਿੱਚ ਸੀ, ਭੱਜਣਾ ਮਤਲਬ ਭਾਲ ਦੇ ਵਿੱਚ ਸੀ ਕਿੱਧਰ ਦੀ ਨਿਕਲਿਆ ਜਾਵੇ। ਹਾਲਾਂਕਿ ਨੋਇਡਾ ਦੇ ਵਿੱਚ ਉਸ ਤੋਂ ਬਾਅਦ ਇਹ ਜਾਂਦੇ ਨੇ, ਤਾਂ ਫਿਰ ਨੋਇਡਾ ਤੋਂ ਇਹਨਾਂ ਦੋਹਾਂ ਦੀ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰ ਕਰਕੇ ਫਿਰ ਇਹਨਾਂ ਨੂੰ ਜਿਹੜਾ ਹੈਗਾ ਉਹ ਲਿਆਂਦਾ ਜਾਂਦਾ ਹੈ। ਤਾਂ ਹੁਣ ਸੁਭਾਵਿਕ ਤੌਰ ਤੇ ਜੇਲ੍ਹ ਦੇ ਪਿੱਛੇ ਨੇ, ਸਲਾਖਾਂ ਦੇ ਪਿੱਛੇ ਨੇ। ਪਰ ਵੱਡੀ ਗੱਲ ਇਹ ਆ ਕਿ ਜਿਵੇਂ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕਿਸ ਤਰ੍ਹਾਂ ਦੇ ਨਾਲ ਕਤਲ ਦੇ ਨਾਲ ਜੁੜਿਆ, ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਕਾਤਲ ਬਣ ਗਿਆ। ਪਿਛਲੀਆਂ ਜੇਕਰ ਸ਼ਾਇਦ ਤੁਸੀਂ ਇਹਦੀਆਂ ਕੁਛ ਕੁ ਵਿਵਾਦਿਤ ਜਿਹੜੀਆਂ ਵੀਡੀਓ ਉਹਨਾਂ ਤੇ ਝਾਤ ਮਾਰੋਗੇ ਜਾਂ ਜਦ ਇਹਦਾ ਕੋਈ ਰੌਲਾ ਰੱਪਾ ਚੱਲਦਾ ਉਹਨਾਂ ਚੀਜ਼ਾਂ ਤੇ ਝਾਤ ਮਾਰੋਗੇ, ਤਾਂ ਉੱਥੋਂ ਕਿਤੇ ਨਾ ਕਿਤੇ ਇਹ ਚੀਜ਼ ਲੱਗਦਾ ਕਿ ਇਹਦੇ ਕਨੈਕਸ਼ਨ ਨਸ਼ੇ ਦੇ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਸੀ। ਭਾਵ ਕਿਉਂਕਿ ਜੇਕਰ ਉਸ ਲੜਕੀ ਦੀ ਤੁਸੀਂ ਵੀਡੀਓਜ਼ ਪਿਛਲੇ ਸਮੇਂ 'ਚ ਸੁਣੀਆਂ ਹੋਣ ਤਾਂ ਉਹਦੇ ਵੱਲੋਂ ਵੀ ਖੁੱਲ੍ਹੇਆਮ ਕਿਹਾ ਗਿਆ ਕਿ ਨਸ਼ੇ ਦਾ ਸੇਵਨ ਕਰਦਾ ਸੀ। ਜਿਹੜੀਆਂ ਤੁਸੀਂ ਪਿਛਲੇ ਸਮੇਂ 'ਚ ਇਹਦੀਆਂ ਖੁਦ ਦੀਆਂ ਵੀਡੀਓ ਦੇਖੀਆਂ ਜਿਹਦੇ 'ਚ ਬੜੀ ਵਿਵਾਦਿਤ ਬੋਲ ਇਹਦੇ ਵੱਲੋਂ ਬੋਲੇ ਗਏ, ਬੜੀ ਮਤਲਬ ਐਸੀ ਸ਼ਬਦਾਵਲੀ ਵਰਤੀ ਗਈ ਜਿਹੜੀ ਸ਼ਾਇਦ ਕੈਮਰੇ ਦੇ ਸਾਹਮਣੇ ਆਪਾਂ ਨਹੀਂ ਵਰਤ ਸਕਦੇ। ਤਾਂ ਉਹਦੇ ਵਿੱਚ ਵੀ ਲੱਗ ਰਿਹਾ ਕਿ ਕਿਸੇ ਤਰ੍ਹਾਂ ਦੇ ਨਸ਼ੇ ਦਾ ਸੇਵਨ ਇਸ ਦੇ ਵੱਲੋਂ ਕੀਤਾ ਗਿਆ, ਤੇ ਇਹ ਵੀ ਹੋ ਸਕਦਾ ਕਿ ਸ਼ਾਇਦ ਨਸ਼ੇ ਦੇ ਸੇਵਨ ਦੇ ਵਿੱਚ ਐਸਾ ਕੁਝ ਕੀਤਾ ਗਿਆ ਹੋਵੇ। ਪਰ ਕ੍ਰਾਈਮ ਤਾਂ ਕ੍ਰਾਈਮ ਹੈ, ਜਾਂ ਤੁਹਾਡੇ ਵੱਲੋਂ ਕੀਤਾ ਗਿਆ, ਚਾਹੇ ਉਹ ਨਸ਼ੇ ਦਾ ਸੇਵਨ ਆ, ਚਾਹੇ ਕਿਸ ਤਰ੍ਹਾਂ ਦੇ ਨਾਲ ਵੀ ਆ, ਉਹ ਚੀਜ਼ ਕੀਤੀ ਗਿਆ। ਤਾਂ ਹੁਣ ਸਭ ਜਣੇ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਨੇ। ਹਾਲਾਂਕਿ ਕਈਆਂ ਦੇ ਵੱਲੋਂ NRI ਮਹਿਲਾ ਵੀ ਕਹੀ ਜਾ ਰਹੀ ਹੈ ਕਿ ਭਾਈ ਇਹ NRI ਸੀ, ਪਰ ਜਿੰਨੀ ਕੁ ਸਾਡੇ ਕੋਲ ਜਾਣਕਾਰੀ ਪਹੁੰਚੀ ਉਹਦੇ ਵਿੱਚ ਨਹੀਂ ਸਾਨੂੰ ਕਿਤੇ ਵੀ ਇਹ ਲੱਗਿਆ ਕਿ NRI ਮਹਿਲਾ ਸੀ। ਇਹ ਮੈਡੀਕਲ ਸਟੋਰ ਜ਼ਰੂਰ ਜਿਹੜੇ ਹੈਗੇ ਉਹ ਚਲਾ ਰਹੇ ਸੀ, ਨਵੀਂ ਮੁੰਬਈ ਦੇ ਸੈਕਟਰ, ਸ਼ਾਇਦ ਸੈਕਟਰ 5 ਦੇ ਜਿਹੜੇ ਹੈ ਵਸਨੀਕ ਸੀ। ਪਰ ਹੁਣ ਗੱਲ ਵੱਡੀ ਇਹ ਆ ਕਿ ਜੇ ਮੈਂ ਗੱਲ ਕਰੀਏ ਕਿ ਇੱਕ ਸੋਸ਼ਲ ਮੀਡੀਆ ਸਟਾਰ, ਜਿਹਨੂੰ ਸੋਸ਼ਲ ਮੀਡੀਆ ਦਾ ਸਟਾਰ ਕਿਹਾ, ਸਤਾਰਾ ਕਿਹਾ, ਤੇ ਸਾਡੇ ਜ਼ਬਾਨੀ ਬੜੀ ਇਹਨਾਂ ਲੋਕਾਂ ਤੋਂ ਪ੍ਰਭਾਵਿਤ ਹੁੰਦੀ ਆ ਕਿ ਉਹ ਆ ਗਿਆ, ਉਹ ਆ ਗਿਆ। ਮੈਂ ਉਦੋਂ ਮੈਨੂੰ ਥੋੜ੍ਹਾ ਜਿਹਾ ਮਤਲਬ ਸ਼ੌਕ ਲੱਗਿਆ ਜਦੋਂ ਮੈਂ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਲੋਕਾਂ ਨੂੰ ਦੇਖਦਾ ਸੀ ਕਿ ਇਹਨਾਂ ਨੂੰ ਕੋਈ ਟੂਰਨਾਮੈਂਟ 'ਤੇ ਬੁਲਾ ਰਿਹਾ ਆ, ਇਹਨਾਂ ਨੂੰ ਕੋਈ ਰੀਬਨ ਕੱਟਣ 'ਤੇ ਬੁਲਾ ਰਿਹਾ, ਇਹਨਾਂ ਨੂੰ ਕਿਤੇ ਕਿਤੇ ਬੁਲਾ ਰਿਹਾ, ਫਿਰ ਉਸ ਤੋਂ ਬਾਅਦ ਇਹਨਾਂ ਦੇ ਸਨਮਾਨ ਕੀਤੇ ਜਾ ਰਹੇ ਨੇ। ਮਤਲਬ ਜਦੋਂ ਤੁਸੀਂ ਕਿਸੇ ਨੂੰ ਵੀ, ਚਾਹੇ ਤੁਸੀਂ ਕਿਸੇ ਅਵਾਰਡ ਫੰਕਸ਼ਨ 'ਤੇ ਬੁਲਾਉਂਦੇ ਹੋ, ਚਾਹੇ ਤੁਸੀਂ ਕਿਸੇ ਵਿੱਦਿਅਕ ਅਦਾਰੇ ਦੇ ਵਿੱਚ ਬੁਲਾਉਂਦੇ ਹੋ, ਕਿਸੇ ਟੂਰਨਾਮੈਂਟ 'ਤੇ ਬੁਲਾਉਂਦੇ ਹੋ, ਤਾਂ ਮਤਲਬ ਲੋਕ ਉਹਦੇ ਤੋਂ ਪ੍ਰਭਾਵਿਤ ਹੁੰਦੇ ਨੇ, ਸ਼ਾਇਦ ਲੋਕ ਉਹਦੇ ਵਰਗਾ ਬਣਨਾ ਚਾਹੁੰਦੇ ਨੇ। ਹੁਣ ਕੀ ਲੋਕ ਇਹਦੇ ਵਰਗਾ ਬਣਨਾ ਚਾਹੁਣਗੇ? ਲੋਕ ਰੀਲਾਂ ਦੇਖ ਕੇ ਤਾਂ ਹੋ ਸਕਦਾ ਕਿ ਇਹਦੇ ਵਰਗਾ ਬਣਨਾ ਚਾਹੁੰਦੇ ਹੋਣ, ਇਹਦੀ ਦਿੱਖ ਦੇ ਅਕੋਰਡਿੰਗ ਬਣਨਾ ਚਾਹੁੰਦੇ ਹੋਣ। ਉਸ ਤੋਂ ਬਾਅਦ ਹੋਰ ਵੀ ਤੁਸੀਂ ਦੇਖਿਓ ਸ਼ਾਇਦ ਇਹਦੇ ਵਾਂਗੂ ਟੈਟੂ ਵੀ ਬੜਿਆਂ ਨੇ ਬਣਾਏ ਹੋਣਗੇ। ਇਹ ਸਾਡੇ ਲੋਕਾਂ ਦਾ ਆਮ ਆ ਨਾ, ਭੇਡ ਚਾਲ ਚੱਲਦੀ ਆ ਨਾ ਕਿ ਇੱਕ ਨੇ ਸ਼ੁਰੂਆਤ ਕੀਤੀ, ਫਿਰ ਉਸ ਤੋਂ ਬਾਅਦ ਟੈਟੂ ਵੀ ਬੜਿਆਂ ਨੇ ਬਣਾਏ ਹੋਣਗੇ। ਪਰ ਕੀ ਹੁਣ ਜਿਨ੍ਹਾਂ ਦੇ ਜਵਾਕ ਪ੍ਰਭਾਵਿਤ ਨੇ ਉਹ ਮਾਪੇ ਜ਼ਰੂਰ ਦੱਸਣ ਕਿ ਤੁਹਾਡਾ ਜਵਾਕ ਐਸਾ ਬਣਨਾ ਚਾਹੁੰਦਾ, ਕਿ ਤੁਸੀਂ ਆਪਦੇ ਜਵਾਕ ਨੂੰ ਐਸਾ ਬਣਾਉਣਾ ਚਾਹੋਗੇ। ਤਾਂ ਫਿਰ ਇੱਥੇ ਸਾਡੀ ਸੁਸਾਇਟੀ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ ਕਿ ਅਸੀਂ ਜਿਹਨੂੰ ਬੁਲਾ ਰਹੇ ਹਾਂ, ਜਿਹਤੋਂ ਰੀਬਨ ਕਟਵਾ ਰਹੇ ਹਾਂ, ਜਿਹਨੂੰ ਮੁੱਖ ਮਹਿਮਾਨ ਦੇ ਤੌਰ ਤੇ ਅਸੀਂ ਬੁਲਾ ਰਹੇ ਹਾਂ, ਉਹਦੀ ਪੰਜਾਬ ਨੂੰ ਦੇਣ ਕੀ ਹੈ? ਉਹਨੇ ਕੀ ਐਸਾ ਕੰਮ ਕੀਤਾ ਜਾਂ ਕੀ ਐਸਾ ਕਾਰਜ ਕੀਤਾ ਕਿ ਅਸੀਂ ਬੁਲਾ ਰਹੇ ਹਾਂ ਤਾਂ ਜੋ ਸਾਡੇ ਪਿੰਡ ਦੇ ਲੋਕ, ਸਾਡੇ ਇਲਾਕੇ ਦੇ ਲੋਕ, ਸਾਡੇ ਮੁਹੱਲੇ ਦੇ ਲੋਕ ਪ੍ਰਭਾਵਿਤ ਹੋਣ? ਕੀ ਹੁਣ ਮੈਨੂੰ ਦੱਸਿਓ ਕਿ ਕਿੰਨੀਆਂ ਮਾਵਾਂ ਚਾਹੁਣਗੀਆਂ ਕਿ ਸਾਡਾ ਮੁੰਡਾ Sukh Ratia ਬਣੇ? ਹੁਣ ਮੈਨੂੰ ਦੱਸਿਓ ਕਿ ਕਿੰਨੇ ਪਿੰਡਾਂ ਦੇ ਲੋਕ ਚਾਹੁਣਗੇ ਕਿ ਸਾਡੇ ਜਵਾਕ ਜਿਹੜੇ ਆ ਉਹ Sukh Ratia ਬਣਨ? ਕਿੰਨੇ ਲੋਕ ਚਾਹੁਣਗੇ? ਅਸੀਂ ਨਹੀਂ ਚਾਹੁੰਦੇ ਕਿ ਠੀਕ ਆ ਜੇ ਕਿਸੇ ਨੂੰ ਐਕਟਿੰਗ ਦਾ ਕੀੜਾ, ਉਹ ਕੀੜਾ ਜਿਹੜਾ ਉਹ ਐਕਟਿੰਗ ਦਾ ਕੀੜਾ ਤੁਸੀਂ ਉਹ ਆਪਣਾ ਕੱਢੋ, ਪਰ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇੱਕ ਰੀਲ ਹੁੰਦੀ ਹੈ, ਇੱਕ ਰੀਅਲ ਲਾਈਫ ਹੁੰਦੀ ਹੈ, ਉਹਨਾਂ ਦੋਹਾਂ ਚੀਜ਼ਾਂ ਦੇ ਵਿੱਚ ਫਰਕ ਆ। ਤੇ ਕਿਸੇ ਨੂੰ ਅਸੀਂ ਸਿਰਫ ਪਰਦੇ ਦੇ ਅੱਗੇ ਦੀ ਜ਼ਿੰਦਗੀ ਦੇਖ ਕੇ ਕਿਸੇ ਦੀ ਜ਼ਿੰਦਗੀ ਉਹ ਦੇਖੀ ਤੇ ਉਸ ਜ਼ਿੰਦਗੀ ਤੋਂ ਅਸੀਂ ਪ੍ਰਭਾਵਿਤ ਹੋ ਗਏ ਕਿ ਇਹ ਯਾਰ ਵਾਹ ਅਸੀਂ ਐਸਾ ਬਣਨਾ ਆ, ਆਹ ਬਣਨਾ ਆ, ਤਾਂ ਪਰ ਉਹਦੇ ਪਰਦੇ ਦੇ ਪਿੱਛੇ ਦੀ ਜ਼ਿੰਦਗੀ ਕੀ ਆ? ਉਹ ਇਹ ਆ, ਉਹ ਤੁਹਾਡੇ ਪਰਦੇ ਦੇ ਪਿੱਛੇ ਦੇ ਸੋਸ਼ਲ ਮੀਡੀਆ ਸਟਾਰ ਦੀ ਜ਼ਿੰਦਗੀ ਇਹ ਆ ਕਿ ਉਹਨੂੰ ਜਿਉਣ ਦੇ ਲਈ ਪੈਸੇ ਚਾਹੀਦੇ ਸੀ, 5 ਲੱਖ ਦੀ ਸੁਪਾਰੀ ਲਈ, ਸੁਪਾਰੀ ਲੈਣ ਤੋਂ ਬਾਅਦ ਉਹਨੇ ਇੱਕ ਕਤਲ ਕੀਤਾ ਤੇ ਹੁਣ ਉਹ ਇੱਕ ਕਾਤਲ ਬਣ ਗਿਆ। ਤੇ ਹੁਣ ਸ਼ਾਇਦ ਜਦੋਂ ਉਹ ਜੇਲ੍ਹ ਤੋਂ ਬਾਹਰ ਆਵੇ, ਪਤਾ ਨਹੀਂ ਕੀ ਬਣ ਕੇ ਆਵੇ। ਭਾਵੇਂ ਜੇਲ੍ਹਾਂ ਨੂੰ ਸੁਧਾਰ ਘਰ ਕਿਹਾ ਜਾਂਦਾ, ਪਰ ਜਦੋਂ ਉਹ ਬਾਹਰ ਆਊਗਾ ਉਦੋਂ ਪਤਾ ਨਹੀਂ ਉਹ ਜਿਹੜਾ ਹੈਗਾ ਉਹ ਕੀ ਬਣ ਕੇ ਆਊਗਾ। ਤਾਂ ਇਹ ਹੈ ਕਿ ਸਮਝਣਾ ਪੈਣਾ ਆ ਕਿ ਜਿਹਦੇ ਮਗਰ ਅਸੀਂ ਲੱਗ ਰਹੇ ਹਾਂ, ਜਿਹਨੂੰ ਅਸੀਂ ਆਪਦੇ ਕੱਪਾਂ ਤੇ ਬੁਲਾ ਰਹੇ ਹਾਂ ਜਾਂ ਜਿਹਨੂੰ ਅਸੀਂ ਆਪਦੇ ਟੂਰਨਾਮੈਂਟਾਂ ਤੇ ਬੁਲਾ ਰਹੇ ਹਾਂ। ਮੇਰਾ ਉਹਨਾਂ ਨੂੰ ਵੀ ਹੁਣ ਵੱਡਾ ਸਵਾਲ ਆ ਜਿਨ੍ਹਾਂ ਨੇ ਇਸ ਨੂੰ ਬੁਲਾਇਆ ਹੋਣਾ ਆ ਕਿ ਭਾਈ ਕੀ ਮਤਲਬ ਕੀ ਸੋਚ ਕੇ ਬੁਲਾਇਆ ਸੀ, ਕੀ ਐਸੀ ਕੀ ਪੰਜਾਬ ਪ੍ਰਤੀ ਕੀ ਐਸੀ ਦੇਣ ਸੀ, ਜਾਂ ਲੋਕਾਂ ਨੂੰ ਕੀ ਉਹ ਆਇਆ, ਲੋਕਾਂ ਨੂੰ ਕੀ ਸਿੱਖਣ ਨੂੰ ਮਿਲਿਆ। ਮੈਂ ਇੱਕ ਹੋਰ ਵੀਡੀਓ ਮੇਰੇ ਸਾਹਮਣੇ ਆਈ ਕਿ ਜਦੋਂ ਇਹ ਕਿਸੇ ਟੂਰਨਾਮੈਂਟ ਤੇ ਸ਼ਾਇਦ ਬੈਠਾ ਸੀ, ਕੋਈ ਇਹਦੇ ਪੈਰੀਂ ਹੱਥ ਲਾ ਰਿਹਾ ਸੀ। ਯਾਰ ਕਮਾਲ ਦੀ ਗੱਲ ਆ, ਕੋਈ ਪੈਰੀਂ ਹੱਥ ਦੇ ਲਾ ਰਿਹਾ ਸੀ। ਉਹ ਫਿਰ ਉਹ ਜਿਵੇਂ ਹੁੰਦਾ ਆ ਕਿ ਜਾਂ ਫਿਰ ਬਾਈ ਬਾਈ ਵਾਲਾ ਸੀਨ ਕਰਕੇ, ਮਤਲਬ ਸ਼ਾਇਦ ਉਹ ਚੀਜ਼ ਵੀ ਬੜੀ ਆ ਕਿ ਜਿਹੜਾ ਉਹ ਬਾਈ ਬਾਈ ਵਾਲੀ ਟੈਗ ਲਾਈਨ ਆ, ਬਾਈ ਬਾਈ ਵਾਲਾ ਜਿਹੜਾ ਟਾਈਟਲ ਆ, ਉਹ ਚੀਜ਼ਾਂ ਸ਼ਾਇਦ ਕਿਤੇ ਨਾ ਕਿਤੇ ਮਰਵਾਉਂਦੀਆਂ ਤੇ ਉਹੀ ਕੁਛ ਇਸ ਨੌਜਵਾਨ ਦੇ ਨਾਲ ਹੋਇਆ। ਤਾਂ ਭਾਈ ਕਿਸੇ ਦੇ ਪਿੱਛੇ ਲੱਗਣ ਤੋਂ ਪਹਿਲਾਂ, ਕਿਸੇ ਦੀਆਂ ਗੱਲਾਂ ਤੇ ਗੌਰ ਕਰਨ ਤੋਂ ਪਹਿਲਾਂ ਉਹਦੇ ਬਾਰੇ ਪਹਿਲਾਂ ਘੋਖ ਪੜਤਾਲ ਕਰ ਲਿਆ ਕਰੋ, ਉਹਦੇ ਬਾਰੇ ਪਹਿਲਾਂ ਜਾਂਚ ਪੜਤਾਲ ਕਰ ਲਿਆ ਕਰੋ। ਮੈਨੂੰ ਲੱਗਦਾ ਹੁਣ ਸ਼ਾਇਦ ਇਹ ਮੁੰਡਾ ਇੰਨਾ ਚਰਚਿਤ ਨਾ ਹੁੰਦਾ ਜੇਕਰ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਨਾ ਆਉਂਦਾ। ਇਹ ਮੁੰਡਾ ਸ਼ਾਇਦ ਇੰਨਾ ਚਰਚਿਤ ਨਾ ਹੁੰਦਾ ਜੇਕਰ ਲੋਕ ਇਹਨੂੰ ਨਾ ਬੁਲਾਉਂਦੇ, ਇਹਦੇ ਨਾਲ ਜਿਹੜੀਆਂ ਇਹਨੂੰ ਇਹਦੇ ਮਾਣ ਸਨਮਾਨ ਜਿਹੜੇ ਨਾ ਹੁੰਦੇ। ਅਸੀਂ ਖੁਦ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕੀਤਾ, ਅਸੀਂ ਖੁਦ ਇਹਨਾਂ ਚੀਜ਼ਾਂ ਨੂੰ ਪ੍ਰਫੁੱਲਤ ਕੀਤਾ। ਤਾਂ ਫਿਰ ਹੁਣ ਦੱਸੋ ਨਾ ਬਾਈ, ਕਿੰਨੇ ਕੁ ਚਾਹੁਣਗੇ ਐਸਾ ਸਾਡਾ ਧੀ ਪੁੱਤ ਬਣੇ? ਕਿੰਨੇ ਕੁ ਚਾਹੁਣਗੇ ਕਿ ਸਾਡੇ ਘਰ ਵੀ ਜੰਮੇ ਤਾਂ ਐਸਾ ਜੰਮੇ? ਕਿੰਨੇ ਕੁ ਚਾਹੁਣਗੇ? ਹਾਲਾਂਕਿ ਕੀ ਮੈਂਟੈਲਿਟੀ ਸੀ, ਕਿਉਂ ਇਸ ਦੇ ਵੱਲੋਂ ਕੀਤਾ ਗਿਆ, ਕੀ ਚੀਜ਼ ਕੀਤੀ ਗਈ, ਉਹ ਹਾਲਾਂਕਿ ਜਿੰਨੀ ਕੁ ਹਜੇ ਤੱਕ ਸਾਡੇ ਕੋਲ ਜਾਣਕਾਰੀ ਸਾਹਮਣੇ, ਉਨੀ ਕੁ ਜਾਣਕਾਰੀ ਅਸੀਂ ਸਾਹਮਣੇ ਰੱਖੀ। ਉਹ ਰੱਖਣ ਦਾ ਵੀ ਮੁੱਖ ਕਾਰਨ ਜਿਹੜਾ ਉਹ ਇਹੀ ਸੀ ਕਿ ਭਾਈ ਸਾਡੀ ਜਵਾਨੀ ਐਸੀਆਂ ਚੀਜ਼ਾਂ ਨੂੰ ਦੇਖ ਕੇ ਪ੍ਰਭਾਵਿਤ ਸਭ ਤੋਂ ਵੱਧ ਹੁੰਦੀ ਆ, ਤੇ ਜੇਕਰ ਐਸਿਆਂ ਨੂੰ ਦੇਖ ਕੇ ਪ੍ਰਭਾਵਿਤ ਸਭ ਤੋਂ ਵੱਧ ਹੁੰਦੀ ਆ ਤਾਂ ਸੋਚੋ ਫਿਰ ਭਵਿੱਖ ਕੈਸਾ ਆ, ਜੈਸਾ ਇਸ ਨੌਜਵਾਨ ਦਾ ਭਵਿੱਖ ਆ ਜਿਹਨੂੰ ਹੁਣ ਕਤਲ ਦੇ ਵਿੱਚ ਸਜ਼ਾ ਹੋਈ ਆ। ਖੌਰੇ ਕਿੰਨੇ ਸਾਲ ਇਹ ਜੇਲ੍ਹ ਦੇ ਵਿੱਚ ਰਹਿਣਾ ਆ, ਕਦ ਇਹਨੇ ਬਾਹਰ ਆਉਣਾ ਆ, ਮਤਲਬ ਪੂਰੀ ਜ਼ਿੰਦਗੀ ਲਗਭਗ ਤਕਰੀਬਨ ਜਿਹੜੀ ਹੈਗੀ ਆ ਉਹ ਖਤਮ ਹੋਈ ਆ। ਤਾਂ ਇਹ ਸਾਡੇ ਲੋਕਾਂ ਦੇ ਖਾਨੇ ਦੇ ਵਿੱਚ ਗੱਲ ਪੈਣੀ ਜਿਹੜੀ ਹੈਗੀ ਆ ਉਹ ਲਾਜ਼ਮੀ ਆ ਕਿ ਭਾਈ ਰੀਲ ਤੇ ਰੀਅਲ ਇਹਨਾਂ ਦੋਹਾਂ ਚੀਜ਼ਾਂ ਦੇ ਵਿੱਚ ਫਰਕ ਆ। ਅਸਲ ਜ਼ਿੰਦਗੀ ਦਾ ਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਜੋ ਚੱਲਦਾ ਆ, ਜੋ ਸੋਸ਼ਲ ਮੀਡੀਆ ਦੀ ਜ਼ਿੰਦਗੀ ਚੱਲਦੀ ਆ, ਉਸ ਚੀਜ਼ ਦਾ ਜਿਹੜਾ ਹੈਗਾ ਉਹ ਬੜਾ ਫਰਕ ਆ। ਬਹੁਤੇ ਸਿਆਣੇ ਕਲਾਕਾਰ ਨੇ, ਬਹੁਤੇ ਸਿਆਣੇ ਅਦਾਕਾਰ ਨੇ, ਉਹ ਖੁਦ ਵੀ ਕਹਿੰਦੇ ਨੇ ਕਿ ਭਾਈ ਪਰਦੇ ਦੀ ਜ਼ਿੰਦਗੀ ਕੁਛ ਹੋਰ ਹੁੰਦੀ ਆ, ਪਰਦੇ ਦੇ ਪਿੱਛੇ ਦੀ ਜ਼ਿੰਦਗੀ ਕੁਛ ਹੋਰ ਹੁੰਦੀ ਆ। ਬਹੁਤੇ ਐਸੇ ਕਲਾਕਾਰ ਨੇ, ਬਹੁਤੇ ਐਸੇ ਗਾਇਕ ਨੇ ਜਿਹੜੇ ਖੁਦ ਆਪਣੀਆਂ ਇੰਟਰਵਿਊਆਂ ਦੇ ਵਿੱਚ ਦੱਸਦੇ ਨੇ ਕਿ ਜੋ ਚੀਜ਼ਾਂ ਪਰਦੇ ਦੇ ਅੱਗੇ ਹੁੰਦੀਆਂ ਨੇ ਉਹ ਸਾਡੀ ਅਸਲ ਜ਼ਿੰਦਗੀ ਨਹੀਂ ਹੁੰਦੀ, ਅਸਲ ਜ਼ਿੰਦਗੀ ਕੁਛ ਹੋਰ ਹੁੰਦੀ ਆ। ਪਰਦੇ ਦੇ ਅੱਗੇ ਸਾਨੂੰ ਦਿਖਾਉਣ ਦੇ ਲਈ ਚਕਾਚੌਂਧ ਉਹ ਸਭ ਚੀਜ਼ਾਂ ਕਰਨੀਆਂ ਪੈਂਦੀਆਂ ਨੇ, ਪਰ ਸ਼ਾਇਦ ਸਾਡੇ ਲੋਕਾਂ ਦੇ ਖਾਨੇ ਦੇ ਵਿੱਚ, ਪਰ ਸ਼ਾਇਦ ਸਾਡੇ ਲੋਕਾਂ ਦੀ ਸਮਝ ਦੇ ਵਿੱਚ ਇਹ ਗੱਲਾਂ ਨਹੀਂ ਜਿਹੜੀਆਂ ਹੈਗੀਆਂ ਪੈਣੀਆਂ ਨੇ। ਤਾਂ ਸਾਡੀ ਕੋਸ਼ਿਸ਼ ਸੀ ਕਿ ਉਹ ਜਾਣਕਾਰੀ ਲੋਕਾਂ ਤੱਕ ਜ਼ਰੂਰ ਪਹੁੰਚਾਈ ਜਾਵੇ ਕਿ ਭਾਈ ਜਿਹਨੂੰ ਤੁਸੀਂ ਸੋਸ਼ਲ ਮੀਡੀਆ ਸਟਾਰ ਮੰਨਿਆ, ਜਿਹਨੂੰ ਕਈਆਂ ਨੇ ਆਪਦਾ ਆਈਡਲ ਵੀ ਮੰਨਦੇ ਹੋਣ, ਕਿਉਂਕਿ ਇਹ ਵੀ ਹੈ ਨਾ ਕਿ ਸਾਡੇ ਵਾਲੇ ਆਈਡਲ ਬੜੀ ਜਲਦੀ ਮੰਨ ਲੈਂਦੇ ਨੇ, ਜਿਹਨੂੰ ਚਾਰ ਲੋਕ ਫੋਲੋ ਕਰਦੇ ਨੇ ਕਿ ਯਾਰ ਇਹੀ ਸਾਡਾ ਆਈਡਲ ਆ, ਜਿਹਨੂੰ ਅਸੀਂ ਆਈਡਲ ਮੰਨਿਆ, ਉਹ ਅਸਲ ਦੇ ਵਿੱਚ ਕੈਸੇ ਵਾਕੇ, ਕੈਸੇ ਕਾਰਨਾਮੇ, ਕੈਸੀਆਂ ਕਰਤੂਤਾਂ ਕਰਦਾ ਫਿਰਦਾ ਹੈ। ਤੇ ਉਹਦੇ ਪਿਛਲੇ ਦਿਨਾਂ 'ਚ ਤੁਸੀਂ ਸ਼ਬਦਾਵਲੀ ਵੀ ਸੁਣੀ, ਮਤਲਬ ਬਹੁਤੇ ਤਾਂ ਸ਼ਬਦਾਵਲੀ ਸੁਣ ਕੇ ਵੀ ਮੈਂ ਕਹਿੰਦਾ ਕੰਨਾਂ ਦੇ ਵਿੱਚ ਰੂੰ ਲੈਣ ਵਾਲੀ ਗੱਲ ਸੀ, ਵੈਸਾ ਕੁਝ ਜਿਹੜਾ ਹੈਗਾ ਬਹੁਤਿਆਂ ਨੇ ਕੀਤਾ ਹੋਣਾ। ਤਾਂ ਭਾਈ ਸੋਚ ਸਮਝ ਕੇ ਜੇ ਕਿਸੇ ਵੱਲ ਜਿਹੜਾ ਹੁੰਦੇ ਹੋ ਤਾਂ ਸੋਚ ਸਮਝ ਕੇ ਉਹਦੇ ਪੱਖ ਦੇ ਵਿੱਚ ਭੁਗਤਿਆ ਕਰੋ। ਤੇ ਜੇ ਕਿਸੇ ਨੂੰ ਖਾਸ ਕਰ ਬੁਲਾਉਣ ਵਾਲਿਆਂ ਨੂੰ ਆ, ਕਿਉਂਕਿ ਮੈਂ ਇੱਕ Sukh Ratia ਦੀ ਗੱਲ ਨਹੀਂ ਕਰਦਾ, ਬਹੁਤੇ ਸ਼ਾਇਦ ਐਸੇ ਨੇ ਜਿਨ੍ਹਾਂ ਨੂੰ ਸਨਮਾਨ ਕੀਤਾ ਜਾਂਦਾ ਹੈ ਬੁਲਾ ਕੇ। ਜੇਕਰ ਤੁਸੀਂ ਵਾਕਿਆ ਦੇ ਵਿੱਚ ਚਾਹੁੰਦੇ ਹੋ ਬੁਲਾਉਣਾ ਕਿ ਸਾਡੇ ਜਵਾਕ ਇਹਨਾਂ ਵਰਗੇ ਹੋਣ, ਤਾਂ ਸਾਡੇ ਸ਼ਹੀਦ ਪਰਿਵਾਰਾਂ ਦੇ ਸ਼ਹੀਦ ਪਰਿਵਾਰ ਜਿਹੜੇ ਹੈਗੇ ਉਹ ਬੈਠੇ ਨੇ, ਜਿਹੜੇ ਰੋਟੀ ਤੋਂ ਮੁਹਤਾਜ ਨੇ, ਜਿਨ੍ਹਾਂ ਦੇ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ ਹੋਇਆ। ਬਹੁਤੇ ਐਸੇ ਸ਼ਹੀਦ ਪਰਿਵਾਰ ਨੇ ਜਿਨ੍ਹਾਂ ਦੇ ਮਾਪੇ ਜਿਹੜੇ ਹੈਗੇ ਆ ਜਾਂ ਜਿਨ੍ਹਾਂ ਦੀ ਅਗਲੀ ਪੀੜ੍ਹੀ ਜਿਹੜੀ ਆ ਉਹ ਦਿਹਾੜੀਆਂ ਕਰਦੀ ਆ। ਤੁਸੀਂ ਸਰਦਾਰ ਊਧਮ ਸਿੰਘ ਹੋਰਾਂ ਦੇ ਪਿੰਡ ਚੱਲ ਜਾਓ, ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖ ਲਵੋ, ਉਹਨਾਂ ਦੇ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਕੀ ਨੇ। ਤਾਂ ਉਹ ਵੈਸਾ ਕਰੋ, ਸਾਡੇ ਰਾਗੀ ਸਿੰਘ, ਸਾਡੇ ਪਾਠੀ ਸਿੰਘ, ਜੇ ਵਾਕਿਆ ਦੇ ਵਿੱਚ ਤੁਸੀਂ ਸਨਮਾਨ ਕਰਨਾ, ਨਾਲੇ ਉਹਨਾਂ ਦਾ ਮਾਣ ਸਨਮਾਨ ਹੋ ਜਾਊ, ਉਹਨਾਂ ਨੂੰ ਕਰੋ। ਬਹੁਤੇ ਰਾਗੀ ਸਿੰਘ, ਪਾਠੀ ਸਿੰਘ ਐਸੇ ਨੇ ਜਿਹੜੇ ਰੋਟੀ ਤੋਂ ਮੁਹਤਾਜ ਬੈਠੇ ਨੇ, ਹੈ ਨੇ, ਮੇਰੇ ਵੱਲੋਂ interviews ਵੀ ਉਹਨਾਂ ਦੀਆਂ ਕੀਤੀਆਂ ਗਈਆਂ ਨੇ, ਹੈਗੇ ਨੇ ਐਸਾ। ਤੇ ਭਾਈ ਸਿਰਫ ਜੇਕਰ ਮਾਣ ਸਨਮਾਨ ਕਰਨਾ ਉਹਨਾਂ ਨੂੰ ਲਿਆਇਆ ਕਰੋ ਜਿਹੜੇ ਲੋਕਾਂ ਨੂੰ ਸੇਧ ਦਿੰਦੇ ਨੇ, ਨਾ ਕਿ ਉਹਨਾਂ ਨੂੰ ਜਿਹੜੇ ਚਾਰ ਵਿਊਆਂ ਦੀ ਖਾਤਰ ਆਪਣੀਆਂ ਸ਼ਕਲਾਂ ਜਿਹੀਆਂ ਵਿਗਾੜ ਕੇ ਜਾਂ ਸ਼ਕਲਾਂ ਜਿਹੀਆਂ ਹੋਰ ਬਣਾ ਕੇ ਲੋਕਾਂ ਨੂੰ ਆਕਰਸ਼ਿਤ ਕਰਦੇ ਨੇ, ਸਾਡੀ ਜਵਾਨੀ ਨੂੰ ਆਕਰਸ਼ਿਤ ਕਰਦੇ ਨੇ, ਸਾਡੀ ਨੌਜਵਾਨੀ ਨੂੰ ਆਕਰਸ਼ਿਤ ਕਰਦੇ ਨੇ, ਆਪਣੇ ਪਿੱਛੇ ਜਿਹੜੇ ਹੈਗੇ ਆ ਉਹ ਲਾਉਂਦੇ ਨੇ।